ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਐਸਪੀ ਸਿੰਘ ਤੇ ਅਸੀਂ ਇਸ ਸਮੇਂ ਆਏ ਹਾਂ ਜੀ fatehgarh sahib ਸ਼ਹੀਦੀ ਜੋੜ ਮੇਲ ਸ਼ਹੀਦੀ ਸਭਾ ਦੇ ਉੱਤੇ। ਤੇ ਇਸ ਦੌਰਾਨ ਸਾਨੂੰ ਪਿੰਡ Mauli Baidwan ਦੇ ਲੰਗਰ ਦੇ ਵਿੱਚ ਆਉਣ ਦਾ ਮੌਕਾ ਮਿਲਿਆ ਤੇ ਆਓ ਜਾਣਦੇ ਹਾਂ ਜੀ ਇਹਨਾਂ ਦੇ ਪ੍ਰਬੰਧਕਾਂ ਤੋਂ ਕਿ ਇਹ ਲੰਗਰ ਕਦੋਂ ਤੱਕ ਸਟਾਰਟ ਹੋਇਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਬਾ ਜੀ, ਤੁਹਾਡਾ ਨਾਮ ਕੀ ਹੈ ਜੀ?
ਰਣਜੀਤ ਸਿੰਘ।
ਰਣਜੀਤ ਸਿੰਘ ਜੀ। ਤੇ ਜੀ ਇਹ ਸਾਡੇ ਦਰਸ਼ਕ ਜਾਣਨਾ ਚਾਹੁੰਦੇ ਆ ਜੀ, ਇਹ ਲੰਗਰ ਕਦੋਂ ਤੋਂ fatehgarh sahib ਦੀ ਪਵਿੱਤਰ ਧਰਤੀ ਤੇ ਚੱਲ ਰਿਹਾ ਜੀ?
45 ਸਾਲ ਹੋ ਗਏ ਜੀ।
ਅੱਛਾ ਜੀ।
ਸਾਨੂੰ ਲਗਾਤਾਰ ਇੱਥੇ ਲੰਗਰ ਲਾਉਂਦਿਆਂ ਨੂੰ।
ਜੀ।
ਤੇ ਸਾਡੇ ਪਿੰਡ ਦਾ ਸਾਨੂੰ ਬਹੁਤ ਸਹਿਯੋਗ ਹੈ।
ਜੀ।
ਪਿੰਡ ਤੋਂ ਸਾਡੇ ਜੋ 2000 ਦੇ ਉੱਪਰ ਆਬਾਦੀ ਹੈਗੀ।
ਜੀ।
ਤੇ ਘੱਟੋ ਘੱਟ ਵੀ 500 ਬੰਦਾ ਰੋਜ਼ ਟਰੱਕਾਂ ਗੱਡੀਆਂ ਰਾਹੀਂ ਇੱਥੇ ਰੋਜ਼ ਪਹੁੰਚਦਾ ਹੈ।
ਜੀ। ਜੀ।
ਤੇ ਅਸੀਂ 24 ਤਰੀਕ ਤੋਂ ਲੈ ਕੇ 31 ਤਰੀਕ ਤੱਕ ਹਰੇਕ ਸਾਲ ਲੰਗਰ ਲਾਉਂਦੇ ਹਾਂ।
ਜੀ।
ਤੇ ਸਾਦਾ ਲੰਗਰ ਹੈ, ਲਾਉਂਦੇ ਹੈ। ਅਸੀਂ ਕਦੀ ਵੀ ਕੋਈ ਲੰਗਰ ਇੱਦਾਂ ਨਹੀਂ ਕੀਤਾ ਵੀ ਜਿਸ ਤੋਂ ਇਤਰਾਜ਼ ਉੱਠੇ। ਤੇ ਪਿੰਡ ਦਾ, ਇਲਾਕੇ ਦਾ ਬੜਾ ਸਹਿਯੋਗ ਹੈ। ਅੱਗੇ ਵਾਸਤੇ ਬੱਚਿਆਂ ਨੂੰ ਬੜੀ ਸੇਧ ਮਿਲਦੀ ਹੈ। ਬੱਚੇ ਜਦੋਂ ਇਸ ਪਵਿੱਤਰ ਧਰਤੀ ਤੇ ਆਉਂਦੇ ਹੈ, ਤਾਂ ਅੱਗੇ ਵਾਸਤੇ ਬੱਚਿਆਂ ਨੂੰ ਬੜੀਆਂ ਸੇਧਾਂ ਮਿਲਦੀਆਂ ਤੇ ਪਿੰਡ ਦੀ ਬੜੀ ਤਰੱਕੀ ਹੈਗੀ।
ਜੀ।
ਬੜੇ ਲੋਕ ਉਤਸ਼ਾਹ ਨਾਲ ਕੰਮ ਕਰਦੇ ਹੈ। ਸੇਵਾਦਾਰਾਂ ਦਾ ਬਹੁਤ ਬਹੁਤ ਸਹਿਯੋਗ ਹੈ ਤੇ ਇਸ ਧਰਤੀ ਨੂੰ ਇਹ ਬੜਾ ਆਭਾਰ ਹੈ। ਇਸ ਧਰਤੀ ਦੇ ਬਹੁਤ ਛੋਟੀਆਂ ਜਿੰਦਾਂ, ਵੱਡੇ ਸਾਕੇ ਹੋਏ, ਇਸ ਕਰਕੇ ਬੱਚੇ ਬਹੁਤ ਸੇਵਾ ਕਰਦੇ ਆ, ਬੱਚੇ ਉਤਸ਼ਾਹ ਨਾਲ ਆਉਂਦੇ ਆ, ਜੀ, ਬਹੁਤ ਸੇਵਾ ਕਰਦੇ।
ਅਸੀਂ ਇੱਕ ਸਵਾਲ ਪੁੱਛਣਾ ਚਾਹੂੰਗੇ, ਅਜੋਕੀ ਜਿਹੜੀ ਨੌਜਵਾਨ ਪੀੜ੍ਹੀ ਹੈ ਜੀ, ਹਾਂਜੀ। ਤੁਸੀਂ ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਆਪਣੇ?
ਅਸੀਂ ਜੋ ਨੌਜਵਾਨ ਪੀੜ੍ਹੀ ਹੈ, ਉਹਨੂੰ ਇਹੀ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਜੋ ਆਪਣੇ ਬਾਬਿਆਂ ਨੇ ਕੀਤਾ, ਉਸ ਤੋਂ ਸਾਨੂੰ ਬਹੁਤ ਵੱਡੀ ਸੇਧ ਲੈਣੀ ਚਾਹੀਦੀ ਹੈ ਤੇ ਬੱਚਿਆਂ ਨੂੰ ਗੁਰਸਿੱਖੀ ਨਾਲ ਵੱਧ ਤੋਂ ਵੱਧ ਜੁੜਨਾ ਚਾਹੀਦਾ। ਸਾਡੀ ਤਾਂ ਵੱਧ ਤੋਂ ਵੱਧ ਇਹੀ ਹੈ ਵੀ ਜਿਸ ਤਰ੍ਹਾਂ ਅਸੀਂ ਲੰਗਰ ਦੀ ਸੇਵਾ ਕਰਨਾ, ਜਿਹੜੀ ਨੌਜਵਾਨ ਪੀੜ੍ਹੀ ਹੈ ਉਹ ਵੀ ਸਾਡੇ ਨਾਲ ਲੱਗੇ ਤੇ ਗੁਰੂ ਘਰ ਦੀ ਸੇਵਾ ਕਰੇ ਤੇ ਸਿੱਖੀ ਨਾਲ ਜੁੜੇ।
ਜੀ। ਸੋ ਜਾਂਦੇ, ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੋ ਜਾਂਦੇ ਜਾਂਦੇ ਅਸੀਂ ਇੱਕ ਵਾਰ ਇਹਨਾਂ ਤੋਂ ਇਹ ਲੋਕੇਸ਼ਨ ਪੁੱਛਣਾ ਚਾਹੂੰਗੇ, ਜੇ ਕਦੀ ਕਿਸੇ ਨੇ ਇਸ ਲੰਗਰ ਦੇ ਵਿੱਚ ਆਉਣਾ ਹੋਏ, ਆਪਣੀ ਲੋਕੇਸ਼ਨ ਕਿੱਥੇ ਪੈ ਜਾਂਦੀ ਜੀ fatehgarh sahib ਤੋਂ ਪਹਿਲਾਂ?
fatehgarh sahib ਸਾਡੀ ਕਚਹਿਰੀਆਂ ਦੇ ਬਿਲਕੁਲ ਸਾਹਮਣੇ।
ਬਿਲਕੁਲ ਸਾਹਮਣੇ ਆਹ ਲੋਕੇਸ਼ਨ ਪੈਂਦੀ ਹੈ।
ਜੀ।
ਤੇ ਆਹ ਜਿਹੜਾ ਬਾਬਾ ਜੀ ਨੇ ਦੱਸਿਆ ਵੀ 45 ਸਾਲ ਤੋਂ ਲੰਗਰ ਆ।
ਜੀ।
ਤੇ 45 ਸਾਲ ਤੋਂ ਲਗਾਤਾਰ ਆਹ ਲੰਗਰ ਚੱਲ ਰਿਹਾ।
ਜੀ।
ਤੁਸੀਂ ਜੇ ਦੇਖੋਗੇ ਇੱਥੇ ਛੋਟੇ ਬੱਚਿਆਂ ਤੋਂ ਲੈ ਕੇ ਵੱਡੇ ਵੀਰ, ਬਜ਼ੁਰਗ, ਸਾਰੇ ਪਿੰਡ ਸਾਡਾ ਇਕਜੁੱਟ ਹੋ ਕੇ, ਚਾਹੇ ਕੋਈ ਵੀ ਲੰਗਰ, ਉਹ ਚਾਹੇ ਦਿੱਲੀ ਦੀ ਬਰੂਹਾਂ ਦੇ ਲੰਗਰ ਲੱਗੇ ਐ, ਤੇ ਇੱਥੇ ਦਾ ਹਰ ਸਾਲ ਲਾਉਂਦੇ ਹੀ ਐ, ਕਿਉਂਕਿ ਪੂਰਾ ਜੇ ਆਪਾਂ ਦੇਖੀਏ ਪੂਰੇ ਵਰਲਡ ਦੇ ਵਿੱਚ ਸਭ ਤੋਂ ਛੋਟੀ ਉਮਰ ਦੇ ਵਿੱਚ ਜਿਹੜੀਆਂ ਸ਼ਹੀਦੀਆਂ ਹੋਈਆਂ, ਉਹ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਤੋਂ ਹੋਈਆਂ, ਬਿਲਕੁਲ।
ਜੀ। ਜੀ।
ਸਿੱਖ ਪਰਿਵਾਰ ਤੋਂ ਹੋਈਆਂ। ਇਹ ਤੋਂ ਵੱਡੀ ਸ਼ਹੀਦੀ ਕਿਤੇ ਨਹੀਂ ਹੋਈ ਹੈਗੀ। ਤੇ ਇਹਨਾਂ ਤੋਂ ਜਦੋਂ ਬੱਚੇ ਨਾਲ ਲੰਗਰ ਦੇ ਵਿੱਚ ਆਉਂਦੇ ਆ, ਬਹੁਤ ਜ਼ਿਆਦਾ ਪ੍ਰੇਰਿਤ ਹੁੰਦੇ ਆ। ਤੇ ਕਈ ਵਾਰ ਬੱਚਿਆਂ ਦੀ ਆਦਤ ਹੁੰਦੀ ਘਰੇ ਜਾ ਕੇ ਪਰਿਵਾਰ ਤੋਂ ਪੁੱਛਣਾ ਵੀ ਉਹ ਲੰਗਰ ਕਿਉਂ ਲੱਗਦੇ ਆ। ਜੀ। ਤੇ ਪਰਿਵਾਰਾਂ ਵੱਲੋਂ ਫਿਰ ਉਹਨਾਂ ਨੂੰ ਆਹ ਦੱਸਿਆ ਜਾਂਦਾ ਜੀ। ਵੀ ਇੱਥੇ ਜਿਹੜੀਆਂ ਸ਼ਹਾਦਤਾਂ ਹੋਈਆਂ, ਉਹ ਛੋਟੇ ਬੱਚਿਆਂ ਦੀਆਂ ਸ਼ਹਾਦਤਾਂ ਹੋਈਆਂ, ਜਿਨ੍ਹਾਂ ਨੇ ਆਪਣੀ ਜਿਹੜੀ ਸਿੱਖੀ ਸੀਗੀ, ਉਹਨੂੰ ਕਾਇਮ ਰੱਖਣ ਵਾਸਤੇ ਜੀ। ਪੂਰੇ ਵਰਲਡ ਨੂੰ ਇੱਕ ਸੁਨੇਹਾ ਦਿਆ ਹੈ, ਕਿਉਂਕਿ ਸਿੱਖੀ ਧਰਮ ਦਾ ਕਿਸੇ ਧਰਮ ਨਾਲ ਕੋਈ ਟਾਕਰਾ ਨਹੀਂ ਹੈਗਾ, ਜੀ, ਬਿਲਕੁਲ। ਪਰ ਆਪਣੇ ਧਰਮ ਨੂੰ ਉਸ ਟਾਈਮ ਦਾ ਜਿਹੜਾ ਸੂਬਾ ਸੀਗਾ, ਉਹ ਸਿੱਖੀ ਧਰਮ ਨੂੰ ਮੁਸਲਮਾਨ ਧਰਮ ਦੇ ਵਿੱਚ ਰਲਾਉਣਾ ਚਾਹੁੰਦਾ ਸੀਗਾ। ਜੀ। ਤੇ ਉਸ ਟਾਈਮ ਆਹ ਦਿਨਾਂ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਪੂਰੇ ਪਰਿਵਾਰ ਦੇ ਵਿੱਚ ਥੋੜ੍ਹੇ ਦਿਨ ਪਹਿਲਾਂ ਸ਼ਹੀਦੀ ਜੋੜ ਮੇਲਾ ਚਮਕੌਰ ਸਾਹਿਬ ਲੱਗਿਆ ਸੀਗਾ ਤੇ ਉਹਨਾਂ ਤੋਂ ਕੁਝ ਦਿਨਾਂ ਬਾਅਦ fatehgarh sahib ਲੱਗਦਾ ਹੈ। ਤੇ ਸਾਡੇ ਪਿੰਡ ਤੋਂ ਆਹ ਲੰਗਰ ਪਿਛਲੇ 45 ਸਾਲ ਤੋਂ ਇੱਥੇ ਲੱਗ ਰਿਹਾ ਹੈ। ਜੀ। ਅਸੀਂ ਆਹੀ ਚਾਹੁੰਦੇ ਹਾਂ ਬੱਚੇ ਨਸ਼ਿਆਂ ਤੋਂ ਬਚਣ ਜੀ। ਤੇ ਗੁਰਸਿੱਖੀ ਵਾਲੇ ਬਣਨ ਜੀ। ਤੇ ਪਰਿਵਾਰਾਂ ਦੇ ਵਿੱਚ ਵਾਹਿਗੁਰੂ ਚੜ੍ਹਦੀ ਕਲਾ ਰੱਖੇ। ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ। ਸੋ ਬਹੁਤ ਬਹੁਤ ਵਧੀਆ ਲੱਗਿਆ ਜੀ, ਆਪਾਂ ਇੱਧਰ ਆਏ ਤੇ ਇਹਨਾਂ ਦੇ ਵਿਚਾਰ ਜਾਣੇ ਆ ਜੀ ਬਜ਼ੁਰਗਾਂ ਦੇ ਤੇ ਜਿੰਨੇ ਆਪਣੇ ਵੀਰ ਜੀ ਭਾਈ ਸਾਹਿਬ ਬੈਠੇ ਨੇ ਸਾਰੇ। ਤੇ ਇੱਕ ਵਾਰ ਕੈਮਰਾ ਘੁਮਾ ਦਿਓ ਜੀ, ਲੰਗਰ ਹਾਲ ਵਾਲਾ ਇੱਧਰ ਸਾਰੇ ਪਾਸੇ ਕੈਮਰਾ ਘੁਮਾ ਦਿਓ ਤਾਂ ਕਿ ਸਾਡੇ ਦਰਸ਼ਕ ਸੰਗਤ ਵੀ ਦੇਖ ਸਕਣ ਤੇ ਲੰਗਰ ਦੀ ਜੋ ਤਿਆਰੀਆਂ ਚੱਲ ਰਹੀਆਂ ਉਹ ਵੀ ਦੇਖ ਸਕਣ। ਇੱਧਰ ਵੀ ਦਿਖਾ ਦਿਓ। ਠੀਕ ਹੈ ਜੀ। ਸੋ ਜਲਦੀ ਮਿਲਾਂਗੇ ਨੈਕਸਟ ਵਲੌਗ ਦੇ ਉੱਤੇ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਬਸਕ੍ਰਾਈਬ ਕਰ ਲਓ ਔਰ ਬੈਲ ਆਈਕਨ ਜ਼ਰੂਰ ਪ੍ਰੈਸ ਕਰ ਲਓ ਤਾਂ ਕਿ ਆਉਣ ਵਾਲੀ ਹਰ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਧੰਨਵਾਦ ਜੀ। ਰਿਪੋਰਟ।